ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦਾ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਲੋ ਜੀ, ਸਵੇਰ ਸਵੇਰ ਦਾ ਟਾਈਮ ਹੈ, ਖੇਤਾਂ ਕੰਨੀ ਗੇੜਾ ਵੱਜ ਰਿਹਾ। ਪਿੰਡ ਤੋਂ ਦੋ ਕਿਲੋਮੀਟਰ ਆ ਗਏ ਜਿਹੜੀ ਪਾਰ ਵਾਲੀ ਮੋਟਰ ਹੈ ਨੇਤਰ ਬਾਈ ਦੇ ਫਾਰਮ ਵਾਲੀ। ਇੱਥੇ ਆਪਣੀ ਉਹ ਜੀਰੀ ਆ, ਬਾਕੀ ਬਾਈ ਦੂਏ ਘਰਾਂ ਦੀ ਇਕਣਾ ਰਾਜੂ ਬਾਈ ਦੇ ਆ ਬੂਟੇ ਖੜਿਆ ਬਾਈ ਪਿੱਛੇ ਦੇਖ ਲਓ। ਬਾਕੀ ਸਾਰੇ ਘਰਾਂ ਦੇ ਬੂਟੇ ਆ ਬਾਈ। ਨੇਤਰ ਬਾਈ ਦਾ ਥੋੜ੍ਹਾ ਜਿਹਾ ਖੇਤ ਵੇਲਾ, ਉਹਦੇ ਵਿੱਚ ਉਹਨਾਂ ਦਾ ਚਾਰਾ ਬੀਜਿਆ ਵਾ ਡੰਗਰਾਂ ਦਾ। ਤੇ ਬਾਕੀ ਆਪਣੀ ਧਾਨ ਆ ਜੀ ਉਰੇ ਵੀ ਚੱਲੀ ਜਾਂਦਾ ਕੰਮ। ਬਾਰਿਸ਼ ਆ ਜਿਹੜੀ ਉਹ ਰਾਤ ਵੀ ਹੋਲੀ ਬਾਰਾਂ ਵਜੇ। ਬਾਕੀ ਪਾਣੀ ਤਾਂ ਚਲੋ ਤੁਹਾਨੂੰ ਪਤਾ ਥੋੜ੍ਹਾ ਥੋੜ੍ਹਾ ਹੀ ਲੱਗਦਾ ਹੁਣ, ਪਰਮੇਸ਼ਰ ਦੀ ਕਿਰਪਾ ਹੋਈ ਵੀ ਡੇਲੀ ਮੀਂਹ ਪਈ ਜਾਂਦਾ। ਚਲੋ ਬਾਕੀ ਚੱਲਦੇ ਜੀ ਕੰਮ, ਵੱਜ ਰਿਹਾ ਗੇੜਾ। ਤੇ ਹੁਣ ਪਿਛਲੇ ਕੈਮਰੇ ਨਾਲ ਤੁਹਾਨੂੰ ਆਪਣੀ ਇੱਧਰ ਵਾਲੀ ਜੀਰੀ ਵੀ ਦਿਖਾ ਦਿੰਦਾ ਤੇ ਪਿੰਡ ਵੀ ਗੇੜਾ ਮਰਾਉਂਦਾ ਫਿਰ। ਤੇ ਬਾਕੀ ਦੇਖੋ ਬਾਈ, ਮੌਸਮ ਨੇ ਹਰਿਆ ਭਰਿਆ ਕਰਿਆ ਪਿਆ ਸਾਰਾ ਹੀ ਚਾਰਾਂ ਸਾਈਡ ਵੀ। ਪਹੀਆਂ ਦਾ ਥੋੜ੍ਹਾ ਜਿਹਾ ਬੁਰਾ ਹਾਲ ਹੈ ਕਿਉਂਕਿ ਕੱਚੀਆਂ ਤੁਹਾਨੂੰ ਪਤਾ ਸਾਡੇ ਏਰੀਏ 'ਚ ਇਹ ਪਹੀ ਜਿਹੜੀ। ਸੋ ਮੋਟਰ ਪਰ ਪਹੁੰਚੇ ਵੇ ਆ, ਦਿਖਾਉਂਦੇ ਆ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਹਰਿਆਲੀ ਚਾਰਾਂ ਸਾਈਡ ਮੀਂਹ ਪੈਣ ਕਰਕੇ। ਆ ਲਓ, ਆ ਦੇਖੋ ਬਾਈ, ਟਾਲੀਆਂ ਖੜੀਆਂ ਬਾਈ ਤਿੰਨ ਚਾਰ। ਆਹ ਦਰਖਤ ਹਾਂ ਆ ਬਾਈ ਅਮਰੂਦ ਲਾਇਆ ਤਾਂ ਕਿਸੇ ਟਾਈਮ ਛੇ ਤੋਂ ਸੱਤ ਸਾਲ ਪਹਿਲਾਂ ਮੈਂ। ਦੇਖ ਲਓ ਵੀ ਹੁਣ ਕੋਈ ਵੀ ਰਾਹੀ ਹੈ ਜਿਹੜਾ ਉਰੇ ਤੇ ਖਾਲੀ ਨਹੀਂ ਜਾਂਦਾ। ਇਹੋ ਜਿਹਾ ਬੂਟਾ ਵੀ ਹਰੇਕ ਨੂੰ ਐਨ ਬਾਈ ਰਜਾ ਕੇ ਭੇਜਦਾ ਆਪਣਾ, ਜਾਣੀ ਲੱਗੇ ਵੇ ਪੱਕੇ ਰਹਿੰਦੇ ਇਹਨੂੰ। ਦੇਖ ਲਓ, ਇਹ ਵੀ ਇੱਕ ਪੁੰਨ ਦਾ ਕੰਮ ਆ ਬਾਈ, ਬੂਟਾ ਵੀ ਲਾਉਣਾ। ਆ ਲਓ, ਜਿਹਨੇ ਖਾਣੇ ਆ ਬਾਈ ਪੱਕੇ ਆਪਣੇ ਤੋੜੋ ਖਾਓ। ਆ ਲਓ। ਤੇ ਬਾਕੀ ਬਾਈ ਇਹ ਨਿੰਮ ਖੜੀ ਆ ਮੋਟਰ ਪਰ, ਦੇਖੋ ਇਹ ਹੈ ਬਾਈ ਦਰਖਤ ਸਭ ਤੋਂ ਉੱਤਮ, ਜਿਹੜਾ ਆਹ ਦਰਖਤ ਹੈ ਨਾ, ਇਹ ਸਭ ਤੋਂ ਉੱਤਮ ਦਰਖਤ ਹੈ। ਬਹੁਤ ਬੜੀ ਹੋਈ ਵੀ ਬਾਈ ਇਹ ਵੀ। ਹਾਂ ਬਾਈ, ਮੈਨੂੰ ਵੀ ਦੇ ਦੇ ਇੱਕ ਯਾਰ। ਲਓ ਬਾਈ, ਇੱਕ ਨਾ ਅਮਰੂਦ ਪੱਕੇ ਆ ਬਾਈ, ਜਾਂ ਛੋਟੇ ਛੋਟੇ ਆ। ਸਭ ਤੋਂ ਜ਼ਿਆਦਾ ਪਹਿਰਾ ਬਾਈ ਇਹ ਅਮਰੂਦ ਪਰ ਤੋਤਿਆਂ ਦਾ, ਤੋਤੇ ਬਹੁਤ ਆਉਂਦੇ ਆ, ਉਹ ਆਪਣੀ ਦਿਨ ਚ ਪੂਰੀ ਝੱਟ ਲਾਉਂਦੇ ਆ। ਆ ਬਾਈ ਡੇਕ ਪਰ ਨਿੰਮ ਪਰ ਬੈਠੇ ਆ ਹੁਣ, ਨਿੰਮ ਪਰ ਤਾਂ ਇੱਧਰ ਆ ਜਾਣਾ, ਖਬਰੇ ਆ ਵੀ ਗਿਆ ਹੋਵੇ ਕਿੱਦਾਂ ਬੋਲਦਾ ਵੀ ਤਾਂ ਉਰੇ। ਉੱਪਰ ਉੱਪਰ ਬਾਈ ਸਾਰੇ ਤੋਤੇ ਖਾ ਲੈਂਦੇ। ਚਲੋ ਬਾਕੀ ਬਾਈ ਇਹ ਫਾਰਮ ਆ ਗਿਆ, ਚੱਲੀ ਜਾਂਦਾ ਕੰਮ। ਬਾਕੀ ਬਾਈ ਇਲਾਕਾ ਸਾਡਾ ਤੁਹਾਨੂੰ ਪਤਾ ਹੀ ਹੈ, ਦਰਖਤਾਂ ਨਾਲ ਭਰਪੂਰ ਹੈ, ਭਰਿਆ ਵਾ ਸਾਰਾ। ਲੈ ਦੇਖੋ ਕਿਹਦੇ ਹਿਸਾਬ ਨਾਲ ਦਰਖਤ ਆ ਬਾਈ ਸਾਡੇ ਇੱਧਰ। ਕਿਤੇ ਕਿਤੇ ਤੱਗੀ ਜੀ ਵਿਹਲੇ ਮਿਲੂਗੀ ਤੁਹਾਨੂੰ ਬਾਈ ਦਰਖਤਾਂ ਤੇ, ਨਹੀਂ ਤਾਂ ਲੈ ਇਹਨੂੰ ਬਾਈ ਦਰਖਤ ਦਰਖਤ ਹੈ। ਆ ਗਈ ਬਾਈ ਆਪਣੀ ਜੀਰੀ ਇੱਧਰ ਨੂੰ। ਆਹ ਦੇਖੋ ਬਾਈ, ਆ ਮੀਂਹ ਕਰਕੇ ਨਾ ਜਿਹੜਾ ਪਾਣੀ ਜਿਹਾ ਪਈ ਜਾਂਦਾ, ਇੱਕ ਗਿਲਾਂ ਧੁੱਪ ਨਿਕਲ ਗਈ ਜਦੇ ਰਸਤਾ ਫਿਰ ਸੁੱਕ ਵੀ ਜਾਂਦਾ ਏ। ਹਾਂ ਆਹ ਹੈ ਬਾਈ ਆਪਣੀ ਜੀਰੀ ਐਨ ਬਣਾਈ ਪਈ ਹੈ। ਫਿਰ ਬਾਈ ਇੱਧਰ ਦਰਖਤ ਜਿਹੇ ਆ ਜਾਂਦੇ ਦੇਖਣਾ ਹੀ, ਠੀਕ ਨੀ। ਤੇ ਆ ਲਓ ਬਾਈ ਐਨ ਆਪਣੀ ਬਾਈ ਸਾਈਡਾਂ ਸੁੱਡਾਂ ਜਿਹੜੀਆਂ ਆਪਾਂ ਨੇ ਆਪਣੀ ਐਨ ਸਾਫ਼ ਕਰਕੇ ਰੱਖੀਆਂ ਪਈਆਂ। ਦੇਖੋ ਕੰਮ ਆ ਜਿਹੜਾ ਬਾਈ ਇੱਕ ਨੰਬਰ ਕੰਮ, ਪਿੱਛੇ ਕੋਈ ਘਾਟ ਨਹੀਂ। ਹਾਂ ਸਾਰਾ ਕੱਖ ਬਾਈ ਵੱਢਿਆ ਪਿਆ ਲੈ। ਬਾਕੀ ਮੌਸਮ ਹਲੇ ਵੀ ਬਾਰਿਸ਼ ਵਾਲਾ ਹੋਇਆ ਵਾ। ਆਹ ਲੋ ਐਨ ਜੀਰੀ ਆ ਬਾਈ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਖੜੀ ਹੈ ਇਸ ਟਾਈਮ। ਚਲੋ ਬੂਝੇ ਛੋਟੇ ਦੀ ਬਿਮਾਰੀ ਤੀ, ਜਿੰਨੇ ਵੀ ਤੇ ਅਸੀਂ ਵਿੱਚ ਸਾਰੇ ਬਾਈ ਪੱਟ ਤੇ ਤੇ ਵੀ ਛੱਡਿਆ ਨਹੀਂ ਤਾਂ ਹੈਗਾ ਕੋਈ ਵੀ। ਆ ਲਓ ਬਾਈ ਵਿੱਚ ਨੂੰ ਵੀ ਜਿੱਥੇ ਦੇਖੋਗੇ ਤੁਸੀਂ ਦਰਖਤ ਹੀ ਦਿਖੂਗੇ। ਹਾਂ ਚਲੋ ਚੱਲਦੇ ਬਾਈ ਪਿੰਡ ਵਾਲੀ ਮੋਟਰ ਪਰ ਵੀ ਬਣਾਉਂਦੇ ਤੁਹਾਡਾ ਗੇੜਾ। ਮੌਸਮ ਆ ਜਿਹੜਾ ਹਲੇ ਵੀ ਪੂਰੀ ਬੱਦਲਵਾਈ ਹੈ। ਹਾਂ ਲਓ ਬਾਈ ਬੰਦਾ ਲਿਆਂਦਾ ਫੜ ਕੇ ਅੱਜ।
ਸਤਿ ਸ਼੍ਰੀ ਅਕਾਲ ਜੀ।
ਹਾਂ
ਵਧੀਆ।
ਥੋੜੀ ਚੱਕ ਕੇ ਆ ਗਿਆ।
ਇਹ ਕਿੱਲਾ ਲਾਉਣ ਆਏ ਆ ਇਹਦਾ
ਆਹ ਹੈ ਆ ਬਾਈ ਇੱਧਰ ਆਇਆ ਘੁੰਮਿਆ ਆ ਗਿਆ, ਦਰਵਾਜ਼ਾ ਲੱਗਣ ਕਰਕੇ ਆ ਬੀਡਿੰਗ ਪੱਟ ਹੋਈ ਆ।
ਅੱਛਾ। ਇਹਦੇ ਠੀਕ ਹੈ।
ਹਾਂ ਲਓ ਬਾਈ ਏਸੀ ਵਾਲੇ ਕਮਰੇ ਦਾ ਦਰਵਾਜ਼ਾ ਜ਼ੋਰ ਤੇ ਲਾਈ ਜਾਂਦੇ ਨਿਆਣੇ ਨਾ, ਮਾਂ ਕਿਤੇ ਸ਼ੀਸ਼ਾ ਹੀ ਨਾ ਟੁੱਟ ਜਾਵੇ।
ਅੱਛਾ ਅੱਛਾ। ਨਹੀਂ ਨਹੀਂ, ਇਹ ਆਪਾਂ ਨੂੰ ਕੱਢ ਕੇ ਮੋਟੇ ਪਾਈ ਦੇ ਨਾ ਆਪਾਂ ਨੇ ਸ਼ੀਸ਼ੇ, ਦੋ ਸ਼ੀਸ਼ੇ ਦੇ ਤਾਂ ਕਰਕੇ ਮੋਟਾ ਚੜਿਆ ਪਿਆ, ਨਹੀਂ ਲੱਕੜੀ ਨਹੀਂ ਬਚੀ ਹੈਗੀ।
ਹਾਂ ਹਾਂ ਬਾਕੀ ਹੁਣ ਤੈਨੂੰ ਪਤਾ ਇਹਦਾ।
ਨਹੀਂ ਨਹੀਂ, ਕਰ ਦੇਣਾ ਆਪਾਂ ਨੇ ਇਹਦਾ। ਕੱਢ ਕੇ ਲਾਉਂਦੇ ਨਵੇਂ ਸਿਰੇ ਦੀ।
ਹੂੰ
ਮੈਂ ਕੱਢ ਕੇ ਨਵੇਂ ਸਿਰੇ ਦੀ ਲਾਉਂਦੇ, ਪੁਰਾਣੇ ਕਾਹਨੂੰ ਲਾਉਣੇ।
ਹੂੰ ਲੈ ਭਾਈ ਉੱਠ।
ਮੈਂ ਕਹਿੰਦਾ ਇਹ ਕਿਹਨੇ ਪਾਈ ਸੀ ਤੇ ਨੀਲੇ ਨੇ ਪਾਈ ਤੇ ਕਿਹਨੇ ਪਾਈ ਤੇ?
ਨੀਲੇ ਨੇ ਪਾਏ ਤੇ। ਹਾਂ ਹਾਂ ਹੈਂ
ਨੀਲੇ ਨੇ ਪਾਈ ਤਾਂ ਹੀ ਬਰੀਕ ਬਰੀਕ ਕਿੱਲਾ ਲਾਈ ਬੈਠਾ ਸਾਰੀ ਉਹ, ਤਾਂ ਹੀ ਬਰੀਕ ਬਰੀਕ ਕਿੱਲਾ ਲਾਈ ਸੀ ਉਹਨੇ।
ਹਾਂ ਤੂੰ ਤਾਂ ਹੈ ਨਹੀਂ ਤਾਂ ਸ਼ੀਸ਼ੇ ਕੱਢ ਕੇ ਤੇ ਉਹ ਇਹਦਾ ਫਿਰ ਕਾਲੀ ਕਾਲੀ ਚ ਪਾ ਕੇ ਗਏ ਦੁਬਾਰਾ ਉਹ ਜਿਹੜਾ ਜਦ ਤੈਨੂੰ ਕਿਹਾ ਵੀ ਸ਼ੀਸ਼ੇ, ਫਿਰ ਤਾਂ ਉਹਨਾਂ ਨੂੰ ਕਿਹਾ ਵੀ ਕਿਹੜੇ ਸ਼ੀਸ਼ੇ ਕੱਢ ਕੇ ਆਏ, ਫਿਰ ਤਾਂ ਕਿਹਾ ਹੁਣ ਉੱਕਣਾ ਹੀ ਪਾ ਕੇ ਆਓ, ਤਾਂ ਫਿਰ ਉਹ ਕਾਲੀ ਕਾਲੀ ਚ ਲੱਗ ਕਰਕੇ ਗਏ ਤੇ ਇਹ।
ਹਾਂ ਹਾਂ, ਜਦ ਤੂੰ ਕਹਿੰਦਾ ਜਦ। ਹਾਂ ਠੀਕ ਹੈ। ਹੂੰ।
ਠੀਕ ਹੈ ਨੀ?
ਠੀਕ ਹੈ, ਠੀਕ ਹੈ, ਠੀਕ ਹੈ, ਸਮਝ ਗਿਆ ਮੈਂ। ਉਹ ਜਿਹੜੇ ਇਹਨਾਂ ਨੇ ਕੱਢਤੇ ਤੇ ਸ਼ੀਸ਼ੇ ਕਹਿੰਦੇ ਐਕਸਟਰਾ ਖਰਾਬ ਤਾਂ ਨਹੀਂ ਹੋਏ ਬਾਈ ਹੁਣ ਤੱਕ ਰੰਗ?
ਹਾਂ ਹੂੰ ਲੈ ਨਾ ਬਾਈ, ਬਹੁਤ ਮਜ਼ਬੂਤੀ ਆ, ਡਬਲ ਸੀਸਾ ਪਾਇਆ ਵਾ ਸਾਡੇ ਸੇਠ ਨੇ।
ਹੂੰ ਨਹੀਂ, ਮੈਂ ਤਾਂ ਹੀ ਪਾਤਾ ਤਾ ਫਿਰ ਆਹ ਰੰਗ ਨਹੀਂ ਉਤਰੂੰਗਾ, ਪ੍ਰਿੰਟ ਨਹੀਂ ਖਰਾਬ ਹੋਊਗਾ ਨਾ, ਸ਼ੀਸ਼ੇ ਜਾਨ ਬੜੀ ਰਹਿੰਦੀ ਹੈ।
ਹੂੰ
ਹੁਣ ਇਹ ਮੋਟਾ ਹੋ ਗਿਆ, ਅੱਠ ਐਮ ਐਮ ਨਾਲ ਝਰੀਟ ਪੈ ਜਾਂਦੀ ਨਾ, ਜਿੱਕਣਾ ਨਿਆਣੇ ਝਰੀਟ ਪਾਉਂਦੇ।
ਹੂੰ
ਹੁਣ ਇਹ ਸਦਾਬਹਾਰ ਲਈ ਪੱਕਾ ਕੰਮ ਆ, ਇਹਦੇ ਝਰੀਟ ਨਹੀਂ ਪੈਣੀ ਹੈਗੀ, ਨਹੀਂ ਤਾਂ ਪਿੱਛੇ ਤੇ ਝਰੀਟ ਪੈ ਜਾਣੀ ਫਿਰ।
ਸਹੀ ਗੱਲ ਆ। ਝਰੀਟ ਪੈਣੀ ਹੋਣੀ, ਪਿੱਛੇ ਸਾਫ ਸੀਸਾ ਹੈ ਨਾ।
ਹਾਂ, ਉਹੀ ਹੈ ਨਾ, ਮੈਂ ਪਹਿਲਾਂ ਹੀ ਪੱਕਾ ਜਿਹਾ ਕੰਮ ਕਰਦਾ ਮੈਂ ਕਾਹਨੂੰ।
ਹੂੰ ਹੁਣ ਆ ਥੋੜ੍ਹਾ ਜਿਹਾ ਦਰਵਾਜ਼ਾ ਲੱਗਦਾ ਜ਼ਿਆਦਾ ਹੈ, ਨਿਆਣੇ ਤੈਨੂੰ ਪਤਾ ਜ਼ੋਰ ਦੀ ਲਾਉਂਦੇ ਆ, ਸੋ ਇਸ ਕਰਕੇ ਚਲੋ ਬਾਈ ਇੰਨਾ ਕੁ ਤਾਂ ਹੁਣ ਮਾੜਾ ਮੋਟਾ ਹੋ ਜਾਂਦਾ।
ਹੂੰ
ਲੱਗਿਆ ਨੂੰ ਵੀ ਤਿੰਨ ਸਾਲ ਹੋ ਗਏ, ਤਿੰਨ ਚਾਰ ਸਾਲ ਹੋ ਗਏ ਮੈਂ ਕਹਿੰਦਾ ਲੱਗਿਆ ਨੂੰ ਵੀ।
ਹੂੰ ਹੂੰ ਇਹਦੇ ਪਿੱਛੇ ਸਪੇਸ ਨਹੀਂ ਨਾ ਹੈਗੀ, ਤਾਂ ਕਰਕੇ ਜ਼ਿਆਦਾ ਸਪੇਸ ਨਹੀਂ ਨਾ ਹੈਗੀ, ਤਾਂ ਕਰਕੇ ਥੋੜ੍ਹਾ ਜਿਹਾ ਹੁਣ ਆਪਾਂ ਨੇ ਇਹ ਵੀ ਲਾ ਦੇਣਾ ਪੱਕਾ ਕਰ।
ਹੂੰ ਹੂੰ ਲੈ ਤਾਂ ਹੀ ਤਾਂ ਤੈਨੂੰ ਲੈ ਕੇ ਆਇਆ ਭਾਈ ਮੈਂ ਮੈਂ ਜਿਸਕਾ ਕੰਮ ਉਸੀ ਕੋ ਸਾਜੇ,
ਹੂੰ
ਠੀਕ ਨੇ। ਚਲੋ ਭਾਈ ਆ ਲਓ। ਅਸੀਂ ਬਾਈ ਤਾਂ ਨਹੀਂ ਲਾਉਂਦੇ ਕਿ ਕਿਤੇ ਸਾਤੇ ਸੀਸਾ ਹੀ ਨਾ ਫੁੱਟ ਜਾਵੇ।
ਹੈਂ
ਮੈਂ ਅਸੀਂ ਤਾਂ ਤਾਂ ਨਹੀਂ ਲਾਉਂਦੇ ਵੀ ਕਿਤੇ ਸੀਸਾ ਹੀ ਨਾ ਫੁੱਟ ਜਾਵੇ ਸਾਤੇ। ਚਲੋ ਬਾਈ ਚੱਲਦਾ ਕੰਮ।
ਦੂਆ ਠੀਕ ਆ, ਦੂਆ ਠੀਕ ਆ।
ਹੈਂ ਦੂਆ ਠੀਕ ਆ, ਦੂਆ ਤਾਂ ਇੰਨਾ ਛੇੜਦੇ ਨੀ ਦਰਵਾਜ਼ਾ, ਇਹ ਤਾਂ ਹਰੇਕ ਪੰਜ ਮਿੰਟ ਬਾਅਦ ਤਾਂ ਲੱਗਦਾ ਏ।
ਅੱਛਾ ਅੱਛਾ, ਅੱਛਾ, ਉਹਦੇ ਕਰਕੇ ਏਸੀ ਚੱਲਦਾ।
ਏਸੀ ਵਾਲਾ ਕਮਰਾ ਇਹ, ਇਹਦੇ ਪਰ ਲੋਡ ਜ਼ਿਆਦਾ ਏ। ਚਲੋ ਬਾਈ ਚੱਲਦਾ ਕੰਮ। ਲੋ ਬਾਈ ਪਹੁੰਚ ਗਏ ਪਿੰਡ ਵਾਲੀ ਮੋਟਰ ਪਰ ਵੀ, ਤੇ ਮੌਸਮ ਬਾਈ ਠੰਡਮ ਠੰਡਾ। ਤੇ ਆਹ ਦੇਖੋ ਬਾਈ ਜਿਹੜੀ ਅਸਲੀ ਚੀਜ਼ ਦਿਖਾਉਣੀ ਚਾਹੁੰਦਾ ਤਾਂ ਮੈਂ, ਆਹ ਦੇਖੋ ਤੁਹਾਨੂੰ ਕਿਹਾ ਤਾਂ ਨਾ ਵੀ ਜਿੰਨੀਆਂ ਵੀ ਗੁਠੋਈਆਂ ਕਰਦੇ ਆ ਇਕੱਠੀਆਂ ਸਾਰੀਆਂ ਜਾਮਣ ਦੀਆਂ ਬਾਈ, ਇਹ ਜਾਮਣ ਜੰਮਣੀ ਆ। ਆਹ ਦੇਖੋ ਕਿਹੜੇ ਹਿਸਾਬ ਨਾਲ ਹਾਲੇ ਤਾਂ ਬੀਜ ਜੰਮ ਰਿਹਾ ਜੀ, ਬਹੁਤ ਤਿਆਰ ਹੋ ਜਾਣਾ। ਤੇ ਆ ਬਾਈ ਅੰਬ ਦੇਖ ਲਓ, ਕਿੰਨੀਆਂ ਅੰਬ ਵੀ ਆਪਾਂ ਨੇ ਖਾ ਖਾ ਕੇ ਜਿਹੜੀਆਂ ਲਾਗ ਲਾਗ ਗੇਰਤੀਆਂ, ਔਰ ਕਿਹੜੇ ਹਿਸਾਬ ਨਾਲ ਬੀਜ ਤਿਆਰ ਹੋ ਰਿਹਾ। ਤੇ ਬਾਈ ਜਿਹੜਾ ਦੂਆ ਅੰਬ ਆ ਉਹ ਵੀ ਬਾਈ ਅੰਬੀਆਂ ਪੱਕ ਪੱਕ ਕੇ ਗਿਰਨ ਲੱਗ ਗਈਆਂ। ਚਲੋ ਹੁਣ ਤੁਹਾਨੂੰ ਪਤਾ ਹੈ ਵੀ ਜਿੱਕਣਾ ਦੇਖੋ ਅੰਬੀ ਗਿਰੀ ਵੀ ਆਹ ਨਾ ਉਰੇ ਬਾਈ, ਜਿੱਕਣਾ ਅੰਬੀ ਗਿਰ ਗਈ, ਇਹ ਅੰਬੀਆਂ ਗਿਰਦੀਆਂ ਬਹੁਤ ਅੰਬ ਦੀਆਂ। ਜਿੱਕਣਾ ਉਹ ਪਈਆਂ ਦੋ ਅੰਬੀਆਂ ਦੇਖੋ ਹੁਣ, ਆਹ ਉਰੇ ਵੀ ਪਈਆਂ ਅੰਬੀਆਂ ਧਾਨਾਂ 'ਚ ਬਾਈ, ਪੱਕੀਆਂ ਪੱਕੀਆਂ ਧਾਨਾਂ 'ਚ ਗਿਰੀ ਜਾਂਦੀਆਂ। ਚਲੋ ਹੁਣ ਖਾਂਦੇ ਤਾਂ ਆਪ ਵੀ ਘੱਟ, ਚਲੋ ਖਾਈ ਵੀ ਜਾਂਦੇ ਚੱਕ ਕੇ। ਜਿੱਕਣਾ ਹੁਣ ਆਹ ਅੰਬੀ ਆ ਬਾਈ, ਇਹ ਅੰਬੀ ਨੂੰ ਨਾ ਇੱਥੇ ਕਾਂਟਵਾਂ ਦਰਖਤ ਪਰ ਤੇ ਉਤਰ ਕੇ ਆ ਕੇ ਵੀ ਪੂਰਾ ਖਾਂਦੀਆਂ ਨਾ। ਕਾਟਵਾਂ ਵੀ ਹੈਗੀਆਂ ਉਰੇ ਵੀਹ ਤੀਹ, ਚਲੋ ਹੁਣ ਮੈਂ ਦਿਖਾ ਨਹੀਂ ਸਕਦਾ, ਨਹੀਂ ਤਾਂ ਭੱਜੇ ਫਿਰੀ ਜਾਂਦੇ ਜਿੱਕਣਾ। ਇਹ ਆਹ ਦੇਖੋ, ਆਹ ਆਹ ਦੇਖੋ ਇੱਕ ਨਾ ਬਾਈ ਘੁੰਮਦੀਆਂ ਫਿਰੀ ਜਾਂਦੀਆਂ ਇਹ ਵੀ। ਇਹ ਧਰਤੀ ਪਰ ਆ ਕੇ ਜਿਹੜੀ ਗਿਰੀ ਵੀ ਅੰਬੀ ਹੈ, ਇਹਨਾਂ ਨੇ ਵੀ ਜਾਣੀ ਚੱਕ ਕੇ ਆਪਣੀ ਬੈਠ ਕੇ ਖਾ ਲੈਣੀ, ਟੁੱਕ ਟੁੱਕ ਕਰੀ ਜਾਣੀ। ਇਹ ਬਾਈ ਦਰਖਤਾਂ ਪਰੇ ਰਹਿੰਦੀਆਂ ਜ਼ਿਆਦਾ। ਉਹ ਦੇਖੋ, ਉਹ ਬੈਠੀ ਆ ਬਾਈ ਇੱਕ ਨਾ ਇਹ ਬਾਈ। ਇਹਨਾਂ ਦੀ ਵੀ ਧਰਤੀ ਹੈ, ਇਹਨਾਂ ਨੇ ਵੀ ਬਾਈ ਕਿਤੇ ਨਾ ਕਿਤੇ ਰਹਿਣਾ ਹੈ, ਠੀਕ ਨੀ? ਤੇ ਇਹ ਬਾਈ ਧਰਤੀ ਪਰ ਆ ਕੇ ਕੋਈ ਜਿੱਕਣਾ ਉਰੇ ਕੁੱਕੜੀਆਂ ਪਈਆਂ ਤੀਆਂ, ਕੁੱਕੜੀਆਂ ਦੇ ਬਸ ਗੁੱਲੇ ਗੁੱਲੇ ਜਿਹੇ ਰਹਿ ਜਾਂਦੇ, ਦਾਣੇ ਸਾਰੇ ਖਾ ਜਾਂਦੀਆਂ। ਸੋ ਇੱਕਣਾ ਹੀ ਬਾਈ ਜਿਹੜੇ ਆਹ ਅੰਬ ਵੀ ਜੰਮੇ ਵੇ ਆ, ਇਹਦੇ 'ਚ ਦੋ ਕੇ ਲਾਏ ਵੇ ਆ, ਇੱਕਣਾ ਜੰਮੇ ਵੇ ਜਿੱਕਣਾ। ਆਹ ਦੇਖੋ ਜੀ, ਆਹ ਛੱਡ ਦਈਏ ਬੈ ਹੋ ਜਾਣੇ, ਪਰ ਇੱਥੇ ਛੱਡਣੇ ਨਹੀਂ। ਇਹ ਰਸਤਾ ਹੈ ਜਿਹੜਾ ਟਰੈਕਟਰ ਲੰਘਣ ਨੂੰ ਹੈ। ਬਹੁਤ ਜਾਮਣ ਹੋਈ ਵੀ ਹੈ ਬਾਈ ਸਾਰੀ। ਆਹ ਦੇਖੋ, ਇੱਥੇ ਵੀ ਤੁਹਾਨੂੰ ਪਤਾ ਲੱਗ ਜਾਣਾ, ਜਿਹੜੀ ਗੁਠਲੀ ਬਾਹਰ ਇੱਧਰ ਆਲੇ ਦੁਆਲੇ ਵੀ ਪਈ ਹੈ, ਉਹ ਸਾਰੀ ਜੰਮ ਕੇ ਹੀ ਜਾਣੀ ਆ। ਦੇਖੋ, ਜਾਮਣ ਦਾ ਕੋਈ ਅੰਤ ਨਹੀਂ ਵੀ ਕਿੰਨੀ ਕੁ ਹੋ ਜਾਣੀ। ਚਲੋ ਬਾਕੀ ਬਾਈ ਇਹ ਅੰਬ ਆ ਜਿਹੜਾ ਇਹ ਇਹ ਵੀ ਪੱਕ ਲਿਆ ਵੀ। ਬਾਕੀ ਜੀਰੀ ਆ ਬਾਈ ਜਿਹੜੀ ਆਪਣੀ ਬਹੁਤ ਵਧੀਆ ਖੜੀ ਮਹਾਰਾਜ ਦੀ ਕਿਰਪਾ ਦੇ ਨਾਲ ਹੈ। ਆਹ ਦੇਖੋ ਇੱਕਣਾ ਬਾਈ ਇਹ ਜਾਨਵਰਾਂ ਨੇ ਖਾਣੀਆਂ ਅਖੀਰ ਚੰਮੀਆਂ ਵੀ। ਆ ਲਓ, ਆਹ ਅੰਬ ਜੰਮੇ ਵੀ ਜਿੱਕਣਾ ਵੀ। ਚਲੋ ਜਦੋਂ ਹੁਣ ਤੁਹਾਨੂੰ ਪਤਾ ਸੀਜ਼ਨ ਜਿਹਾ ਲੰਘ ਜਾਂਦਾ, ਫਿਰ ਚੀਜ਼ ਹਰੇਕ ਬੰਦੇ ਦਾ ਖਾਣ ਨੂੰ ਜੀ ਵੀ ਨਹੀਂ ਕਰਦਾ ਔਖਣਾ। ਤੇ ਆ ਲਓ ਬਾਈ ਇੱਕ ਨਾ ਉਹ ਅੰਬ ਦੀਆਂ ਅੰਬੀਆਂ ਹੁਣ ਵੀ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਤੁਸੀਂ ਕਹਿਣਾ ਵੀ ਕਿੱਥੇ ਕੁ ਲੱਗੀਆਂ ਵੀ। ਆ ਦੇਖੋ, ਬਹੁਤ ਅੰਬੀ ਲੱਗੀ ਵੀ ਹੈ ਬਾਈ ਅੰਬ ਨੂੰ। ਆਹ ਦੇਖੋ, ਭਰਿਆ ਪਿਆ ਇਕੱਲਾ ਹੀ ਵੀ। ਜਿਹੜੀ ਪੱਕਦੀ ਆ ਉਹ ਬਸ ਗਿਰੀ ਜਾਂਦੀ ਹੈ ਥੱਲੇ ਵੀ, ਜਾਨਵਰਾਂ ਦੇ ਕੰਮ ਆਉਂਦੀ ਹੁਣ ਬਾਈ, ਜਿਹੜਾ ਵੀ ਗੇੜਾ ਮਾਰਦਾ ਚਲੋ ਖਾ ਹੋਈ ਵੀ ਜਾਂਦੀ ਆ। ਲੋ ਕਿੱਥੇ ਕਿੱਥੇ ਗੁਠਲੀਆਂ ਗਿਰਦੀਆਂ, ਕਿੱਥੇ ਕਿੱਥੇ ਅੰਬ ਜੰਮਦੇ, ਜਿੱਥੇ ਤੱਕ ਜਾਂਦੇ ਆ ਜਾਂ ਭਗਾ ਕੇ ਮਾਰ ਦਿੰਦੇ ਖਾ ਕੇ। ਸੋ ਇੱਕ ਨਹੀਂ ਚਲੋ ਆ ਬਾਈ ਮੋਟਰ ਵਿਊ ਉਰੇ ਵੀ ਬਹੁਤ ਵਧੀਆ। ਤੇ ਬਾਕੀ ਜੀਰੀ ਦਿਖਾ ਦਿੰਦੇ ਸਾਨੂੰ ਆਪਣੀ। ਆ ਗਿਆ ਬਾਈ ਜਸਵੀਰ ਬਾਈ ਵਾਲਾ ਖੇਤ, ਇਹਦੀ ਵੀ ਬਸ ਹੁਣ ਕੱਲ੍ਹ ਨੂੰ ਮਹਿਕ ਨੂੰ ਕਿਹਾ ਏ ਵੀ ਆ ਇੱਕ ਗੱਲਾਂ ਵੱਟਾਂ ਜੀਆਂ ਵੱਢਦੀ ਹੈ ਬਾਈ ਨਾਲ ਹੋ ਕੇ। ਵਿੱਚ ਇਹ ਜਸਵੀਰ ਬਾਈ ਵਾਲੇ ਦੀਆਂ, ਵਿੱਚ ਆ ਆਪਣਾ ਖੇਤ ਇੱਥੇ ਤੇ ਆ, ਜਿੱਥੇ ਤੇ ਆ ਧਾਨ ਉੱਚੇ ਦਿਖਦੇ ਆ। ਖੇਤਾਂ ਦਾ ਫਰਕ ਆ ਜੀ ਥੋੜ੍ਹਾ ਜਿਹਾ, ਕਿਉਂਕਿ ਮੈਂ ਤੁਹਾਨੂੰ ਦੱਸਦਾ ਖੇਤਾਂ ਦਾ ਫਰਕ ਤੁਹਾਨੂੰ ਕਿੱਕਣਾ ਪਤਾ ਲੱਗਣਾ। ਇਹ ਵੀ ਚਲੋ ਇੱਕ ਲੌਜੀਕ ਹੈ। ਦੇਖੋ ਤੁਹਾਨੂੰ ਮੈਂ ਦੱਸਦਾ ਵੀ ਤੁਸੀਂ ਕਹਿਣਾ ਵੀ ਆਹ ਜਸਵੀਰ ਬਾਈ ਵਾਲੇ ਨਾਲ ਤੇ ਵੀ ਧਾਨ ਉੱਚੇ ਆ, ਵੀ ਇਹ ਧਾਨ ਇਹ ਤਗੜੇ ਆ, ਵੀ ਇਹਨਾਂ ਦੀ ਸੇਵਾ ਪਤਾ ਨਹੀਂ ਘੱਟ ਹੋਈ ਆ, ਵੀ ਲੱਗੇ ਬਰਾਬਰ ਆ। ਹੁਣ ਮੈਂ ਤੁਹਾਨੂੰ ਦੱਸਦਾ, ਇਹ ਆਇਆ ਨੂੰ ਸਾਡੀ ਮੋਟਰ ਉਹ ਆ, ਪਰ ਜਿਹੜਾ ਸਾਡਾ ਪੁਰਾਣਾ ਖੂਹ ਆ ਬਾਈ ਆਹ ਖੇਤ 'ਚ ਹੈ। ਉਹ ਖੂਹ ਤੇ ਬਾਈ ਉੱਧਰ ਰਾਜੂ ਬਾਈ ਵਾਲੇ ਨੀਵੇਂ ਖੇਤ ਨੂੰ ਪਾਣੀ ਲੱਗਦਾ ਤਾ, ਉਹ ਤੇ ਗਾਹਾਂ ਹੇਠਾਂ ਨੇਤਰ ਬਾਈ ਵਾਲੇ ਨੂੰ, ਫੇਰ ਇੱਧਰ ਨੂੰ ਪਾਣੀ ਆਉਂਦੀ ਤੇ ਬਾਈ ਖੂਹ ਤੇ ਖਾਲ ਆਹ ਨੀਵਾਂ ਖੇਤ, ਉਹ ਤੇ ਬਾਈ ਉਹ ਜਿਹੜਾ ਵਿੱਕੀ ਬਾਈ ਉਹਨਾਂ ਦੀ ਜੀਰੀ ਲੱਗੀ ਵੀ ਉਹ ਨੀਵਾਂ ਖੇਤ, ਉਹ ਤੇ ਗਾਹਾਂ ਵਾਲਾ ਮੋਟਰ ਤੇ ਪਾਰ ਵਾਲਾ ਨੀਵਾਂ ਖੇਤ। ਇਹ ਜ਼ਮੀਨ ਹੈ ਖੇਤ ਤੇ ਐਂ ਨੂੰ ਨੀਵੀਂ ਆਈ ਜਾਂਦੀ ਆ ਉਧਰ ਇਹੀ ਖੇਤ ਤੇ ਪਾਲੀ ਸਾਈਡ ਨੂੰ ਨੀਵੀਂ ਜਾਈ ਜਾਂਦੀ ਹੈ। ਉਹ ਉੱਥੇ ਨੂੰ ਬਾਈ ਜਿਹੜਾ ਪਾਣੀ ਜਾਂਦਾ ਸਾਡੇ ਸਾਰੇ ਹੀ, ਇੱਥੇ ਨੂੰ ਕਿ ਨੀਵਾਂ ਚੋਈ ਵਾਲੇ ਖੇਤ ਕਹਿ ਦਿੰਦੇ ਸੀ, ਇੱਥੇ ਜਨ ਜਾ ਕੇ ਸਿੱਧਾ ਬਾਈ ਦਰਿਆ ਦੇ ਵਿੱਚ ਗਿਰਦਾ। ਉਰੇ ਤੇ ਦਰਿਆ ਦੋ ਕੁ ਕਿਲੋਮੀਟਰ ਆ ਬਸ, ਦੋ ਸਵਾ ਦੋ ਕਿਲੋਮੀਟਰ। ਬਾਕੀ ਚਲੋ ਚੱਲੀ ਜਾਂਦੇ ਕੰਮ। ਆਪਣੀ ਜੀਰੀ ਕੋਲ ਵੀ ਤੁਹਾਡਾ ਮੈਂ ਗੇੜਾ ਮਰਾਇਆ ਹੁੰਦਾ। ਇੱਕ ਨਹੀਂ ਬਾਈ ਜੀਰੀਆਂ ਅਗੇਤੀਆਂ ਪਛੇਤੀਆਂ ਦਾ ਫਰਕ ਪੂਰਾ ਹੈ ਵੀ ਇਹ ਖੇਤ 'ਚ ਆਪਣੇ ਉਹ ਖੂਹ ਜਿਹੜਾ ਲੱਗਿਆ ਵਾ ਆਪਣਾ ਪੁਰਾਣਾ। ਚਲੋ ਮੈਂ ਤਾਂ ਚਲਾਇਆ ਨਹੀਂ, ਪਾਪਾ ਜੀ ਰਾਂ ਨੇ ਜਿਹੜਾ ਆਪ ਲਾਇਆ ਵਾ ਖੂਹ ਇਹ ਵੀ। ਆ ਲਓ ਬਾਈ ਜਸਵੀਰ ਬਾਈ ਵਾਲੀ ਜੀਰੀ ਵੀ ਜਿਹੜੀ ਐਨ ਪੂਰੀ ਤਗੜੀ ਹੈ। ਚਲੋ ਹੈ ਕੰਮ ਉਰੇ ਘੰਟੇ ਕੁ ਦਾ ਹੀ ਹੈ ਸਾਡਾ, ਵੀ ਲਗਾਤਾਰ ਕੱਲ੍ਹ ਨੂੰ ਚੱਲਾਂਗੇ ਵੀ ਇੱਕ ਨਾ ਇੱਕ ਸਾਡੀ ਆਹ ਵੱਟ ਹੈ। ਆਹ ਦੇਖ ਲਓ, ਇਹਦੇ ਉੱਪਰ ਵੀ ਮਾੜਾ ਮੋਟਾ ਜੀ ਕੱਖ ਆ ਜਿਹੜਾ ਸਾਫ਼ ਹੋ ਜਾਊਗਾ ਬਾਈ। ਆਹ ਬਸ ਇੱਧਰ ਤੇ ਆ ਰਹਿ ਗਈ ਮਹਿਕ ਦੀ, ਉਹ ਉੱਥੇ ਵਾਲੀ ਆਪਾਂ ਨੇ ਸਾਫ਼ ਕਰਤੀ ਤੀ, ਉਹ ਗੰਨੇ ਦੇ ਲਾਗ ਵੀ ਸਾਫ਼ ਕਰਤੀ ਤੀ। ਆ ਲਓ ਬਾਈ, ਐਨ ਚੱਲ ਰਿਹਾ ਕੰਮ। ਆ ਗਈ ਬਾਈ ਆਪਣੀ ਜੀਰੀ। ਆ ਲਓ ਜੀ, ਮਹਾਰਾਜ ਦੀ ਕਿਰਪਾ ਬਾਈ, ਸਾਰੇ ਪਾਸੇ ਸਭ ਦੀਆਂ ਹੀ ਫਸਲਾਂ ਲੋਟ ਰਹਿਣ ਇੱਕ ਨਹੀਂ। ਆ ਗਈ ਬਾਈ ਲਾਗ ਆਪਣੇ। ਆ ਲਓ।